ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ ਅੱਜ ਦੇ ਟਾਕ ਸ਼ੋਅ ਵਿੱਚ। ਅੱਜ ਤਰੀਕ ਹੈ 28 ਫਰਵਰੀ 2025, ਦਿਨ ਸ਼ੁੱਕਰਵਾਰ। ਸਭ ਤੋਂ ਪਹਿਲਾਂ ਇੱਕ ਖਾਸ ਖਬਰ ਜੋ ਪੰਜਾਬ ਦੇ ਨਾਲ ਜੁੜੀ ਹੋਈ ਹੈ। ਕੇਂਦਰ ਸਰਕਾਰ ਦੇ ਮੰਤਰੀ ਪਿਊਸ਼ ਗੋਇਲ ਨੇ ਕਿਹਾ ਹੈ ਕਿ ਅਸੀਂ ਦਿੱਲੀ ਵਿੱਚ ਵੱਧ ਰਹੇ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਇਹ ਸੰਭਵ ਹੀ ਨਹੀਂ ਹੈ ਕਿ ਪਰਾਲੀ ਤੋਂ ਨਿਕਲਿਆ ਹੋਇਆ ਧੂੰਆਂ ਕਿਸੇ ਵੀ ਸੂਰਤ ਵਿੱਚ ਦਿੱਲੀ ਪਹੁੰਚ ਜਾਵੇ। ਇਸ ਲਈ ਸਾਨੂੰ ਪੰਜਾਬ ਨੂੰ ਇਸ ਗੱਲ ਵਾਸਤੇ, ਜਾਣੀ ਕਿ ਦਿੱਲੀ ਵਿੱਚ ਵੱਧ ਰਹੇ ਪ੍ਰਦੂਸ਼ਣ ਵਾਸਤੇ ਜ਼ਿੰਮੇਵਾਰ ਨਹੀਂ ਠਹਿਰਾਉਣਾ ਚਾਹੀਦਾ। ਸਾਨੂੰ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਪਿਊਸ਼ ਗੋਇਲ ਜੀ ਦਾ, ਜੋ ਕਿ ਬੀਜੇਪੀ ਸਰਕਾਰ ਦੇ ਇੱਕ ਮਿਨਿਸਟਰ ਹਨ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ। ਦੂਸਰੀ ਖਬਰ ਜੋ ਕਿ ਪੰਜਾਬ ਵਿੱਚੋਂ ਆ ਰਹੀ ਹੈ, ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਦੀ ਪੰਜ ਦੇ ਦੌਰ ਦੀ ਮੀਟਿੰਗ ਵੀ ਨਾਕਾਮਯਾਬ ਰਹੀ ਹੈ। ਇਸ ਦਾ ਮਤਲਬ ਕਿ ਉਹਨਾਂ ਵਿੱਚ ਹਜੇ ਵੀ ਇੱਕ ਐਗਰੀਮੈਂਟ ਜਾਂ ਇੱਕ ਸਹਿਮਤੀ ਨਹੀਂ ਬਣ ਸਕੀ ਹੈ। ਇਹ ਗੱਲ ਬੜੀ ਹੈਰਾਨੀ ਵਾਲੀ ਹੈ ਜਾਂ ਸਾਨੂੰ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ। ਜਦੋਂ ਕਿਸਾਨ ਯੂਨੀਅਨ ਇੱਕ ਦੂਜੇ ਨਾਲ ਇੰਨੀ ਆਸਾਨੀ ਨਾਲ ਸਹਿਮਤ ਨਹੀਂ ਹੋ ਰਹੇ, ਪੰਜ ਮੀਟਿੰਗਾਂ ਹੋਣੀਆਂ ਇਹ ਬਹੁਤ ਵੱਡੀ ਗੱਲ ਹੈ। ਜਦੋਂ ਅਸੀਂ ਆਪਸ ਵਿੱਚ ਇੱਕ ਦੂਏ ਨਾਲ ਸਹਿਮਤੀ ਜਤਾਉਣ ਲਈ ਸਾਨੂੰ ਪੰਜ ਮੀਟਿੰਗਾਂ ਵੀ ਘੱਟ ਪੈ ਰਹੀਆਂ ਹਨ, ਤਾਂ ਅਸੀਂ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਸੇ ਇੱਕ ਨਤੀਜੇ ਤੇ ਕਿਵੇਂ ਲੈ ਕੇ ਆ ਸਕਦੇ ਹਾਂ? ਜਦ ਸਾਡੇ ਆਪਣਿਆਂ ਵਿੱਚ ਹੀ ਐਨੇ ਜ਼ਿਆਦੇ ਮਤਭੇਦ ਹਨ, ਤਾਂ ਫਿਰ ਅਸੀਂ ਸਰਕਾਰ ਦੇ ਮੰਤਰੀਆਂ ਨੂੰ ਜਾਂ ਸਰਕਾਰ ਨਾਲ ਜੇ ਅਸੀਂ ਟੇਬਲ ਤੇ ਬੈਠ ਕੇ ਨਿਗੋਸ਼ੀਏਟ ਕਰਨੀ ਹੋਵੇ ਤਾਂ ਅਸੀਂ ਕਿਵੇਂ ਕਰਾਂਗੇ? ਸਾਨੂੰ ਸਾਰਿਆਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ, ਇਸ ਗੱਲ ਵੱਲ ਧਿਆਨ ਵੀ ਦੇਣਾ ਚਾਹੀਦਾ ਹੈ। ਸਾਰੇ ਜਾਣੇ ਕਹਿ ਤਾਂ ਰਹੇ ਹਨ ਕਿ ਕੋਈ ਕ੍ਰੈਡਿਟ ਵਾਰ ਦੀ ਗੱਲ ਨਹੀਂ ਹੈ। ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਹਨੇ ਮੋਰਚਾ ਸ਼ੁਰੂ ਕੀਤਾ, ਕਿਵੇਂ ਗਿਆ ਜਾਂ ਕਿਵੇਂ ਲੱਗਿਆ, ਕਿਹਨੇ ਸ਼ੁਰੂਆਤ ਕੀਤੀ। ਪਰ ਇੱਥੇ ਗੱਲ ਕ੍ਰੈਡਿਟ ਦੀ ਨਹੀਂ, ਇੱਥੇ ਜਿਹੜੀ ਗੱਲ ਧਿਆਨ ਮੰਗਦੀ ਹੈ ਉਹ ਇਹ ਹੈ ਵੀ ਪੰਜ ਮੀਟਿੰਗਾਂ ਪੰਜਾਬ ਦੇ ਜਾਂ ਇੰਡੀਆ ਦੇ, ਵੈਸੇ ਜ਼ਿਆਦਾਤਰ ਉਹਦੇ ਵਿੱਚ ਪੰਜਾਬ ਤੇ ਹਰਿਆਣੇ ਦੇ ਹੀ ਲੀਡਰਸ ਹਨ, ਕਿਸਾਨਾਂ ਯੂਨੀਅਨ ਦੇ ਲੀਡਰ। ਜਦ ਉਹਨਾਂ ਲੀਡਰਾਂ ਨੂੰ ਇੱਕ ਦੂਜੇ ਨਾਲ ਬੈਠ ਕੇ ਸਲਾਹ ਕਰਕੇ, ਐਗਰੀਮੈਂਟ ਕਰਕੇ ਬੈਠਣ ਲਈ ਪੰਜ ਦੌਰ ਦੀਆਂ ਮੀਟਿੰਗਾਂ ਘੱਟ ਪੈ ਰਹੀਆਂ ਹਨ, ਤਾਂ ਦਿੱਲੀ ਸਰਕਾਰ ਨਾਲ ਇਹਨਾਂ ਨੂੰ ਬੈਠ ਕੇ ਉਹਨਾਂ ਨੂੰ ਕਿਸੇ ਇੱਕ ਮੁੱਦੇ ਤੇ ਮਨਾਉਣ ਲਈ ਘੱਟੋ ਘੱਟ 50 ਮੀਟਿੰਗਾਂ ਦੀ ਲੋੜ ਪਵੇਗੀ। ਹੋਰ ਕਿੰਨੀ ਦੇਰ ਅਸੀਂ ਸੜਕਾਂ ਤੇ ਖੱਜਲ ਹੋਣਾ ਚਾਹੁੰਦੇ ਹਾਂ ਜਾਂ ਅਸੀਂ ਖੱਜਲ ਹੋਵਾਂਗੇ, ਸਾਨੂੰ ਇਹਨਾਂ ਨੂੰ ਪੁੱਛਣਾ ਚਾਹੀਦਾ ਹੈ। ਪੰਜ ਮੀਟਿੰਗਾਂ ਬਹੁਤ ਜ਼ਿਆਦਾ ਹੁੰਦੀਆਂ ਹਨ। ਹਜੇ ਵੀ ਇਹਨਾਂ ਵਿੱਚ ਮਤਭੇਦ ਹਨ। ਇਹਨਾਂ ਵਿੱਚ ਤਾਂ ਕੋਈ ਮਤਭੇਦ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਜਿੰਨੀਆਂ ਵੀ ਕਿਸਾਨ ਯੂਨੀਅਨ ਦੀਆਂ ਲੀਡਰਸ ਹਨ ਜਾਂ ਜਿੰਨੀਆਂ ਵੀ ਕਿਸਾਨਾਂ ਦੀਆਂ ਯੂਨੀਅਨ ਹਨ, ਉਹਨਾਂ ਦਾ ਮੁੱਦਾ ਤਾਂ ਕਾਲੇ ਕਾਨੂੰਨ ਹੀ ਹੈ ਨਾ, ਉਹਨਾਂ ਦਾ ਮੁੱਦਾ ਤਾਂ ਕਿਸਾਨਾਂ ਨੂੰ MSP ਦਿਵਾਉਣਾ ਹੀ ਹੈ ਨਾ। ਤਾਂ ਫਿਰ ਕੀ ਉਹ ਆਪਸ ਵਿੱਚ ਹੀ ਇੱਕ ਮੁੱਦੇ ਤੇ ਇਕੱਠੇ ਨਹੀਂ ਹਨ? ਤਾਂ ਉਹ ਲੋਕਾਂ ਨੂੰ ਕੀ ਇਨਸਾਫ ਦਿਵਾਉਣਗੇ? ਹੋ ਸਕਦਾ ਮੈਨੂੰ ਕਿਸੇ ਗੱਲ ਬਾਰੇ ਪੂਰੀ ਨੌਲੇਜ ਨਾ ਹੋਵੇ ਜਾਂ ਮੈਂ ਕੋਈ ਗੱਲ ਘੱਟ ਵੱਧ ਕਹਿ ਗਿਆ ਹੋਵਾਂ, ਪਰ ਜਿਹੜੇ ਲੋਕ ਉੱਥੇ ਬੈਠੇ ਹਨ ਉਹਨਾਂ ਨੂੰ ਇਸ ਗੱਲ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।